ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਦੁਆਰਾ ਸੁਧਾਰ ਲਹਿਰ ਦੇ ਬਾਰੇ ਦੇ ਵਿੱਚ ਇੱਕ ਮਹੱਤਵਪੂਰਨ ਗੱਲ ਕਰਨੀ ਹੈ ਜੀ। ਸਿਆਲਕੋਟ ਸ਼ਹਿਰ ਦਾ ਨਾਂ ਤਕਰੀਬਨ ਸਾਰਿਆਂ ਨੇ ਸੁਣਿਆ ਹੋਵੇਗਾ। ਇਸੇ ਸਿਆਲਕੋਟ ਸ਼ਹਿਰ ਦੇ ਅੰਦਰ ਇੱਕ ਪੀਰ ਹਮਜ਼ਾ ਗੌਸ ਰਹਿੰਦਾ ਸੀਗਾ ਜੀ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਵੇਲਾ ਹੈ ਤੇ ਉਸ ਪੀਰ ਦੇ ਨਾਲ ਕਿਸੇ ਖੱਤਰੀ ਨੇ ਕਮਿਟਮੈਂਟ ਕੀਤੀ ਸੀਗੀ ਕਿ ਉਹਦੇ ਘਰ ਦੇ ਅੰਦਰ ਪੁੱਤਰ ਹੋਏਗਾ ਤੇ ਉਹ ਆਪਣਾ ਪੁੱਤਰ ਉਹਨੂੰ ਚੜ੍ਹਾ ਦੇਵੇਗਾ, ਪਰ ਬਾਅਦ ਦੇ ਵਿੱਚ ਉਹ ਮੁੱਕਰ ਗਿਆ ਤੇ ਪੀਰ ਨੂੰ ਇਸ ਗੱਲ ਤੋਂ ਗੁੱਸਾ ਆਇਆ ਤੇ ਉਹ ਚਲੀਹਾ ਕੱਟਣ ਦੇ ਲਈ ਬੈਠ ਗਿਆ ਕਿ ਮੈਂ ਸਾਰਾ ਹੀ ਸ਼ਹਿਰ ਹੈ ਜਿਹੜਾ ਉਹ ਤਬਾਹ ਕਰ ਦਿਆਂਗਾ। ਜਦੋਂ ਇਸ ਗੱਲ ਦਾ ਪਤਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਲੱਗਾ, ਉਹ ਇਸ ਸ਼ਹਿਰ ਦੇ ਵਿੱਚ ਪਹੁੰਚੇ। ਲੋਕ ਡਰੇ ਹੋਏ ਸਨ, ਸਹਿਮੇ ਹੋਏ ਸਨ। ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਤੇ ਪੀਰ ਹਮਜ਼ਾ ਗੌਸ ਸੀਗਾ ਜਿਹੜਾ, ਉਹਦਾ ਜਿਹੜਾ ਉਹ ਚਲੀਹਾ ਕੱਟ ਰਿਹਾ ਸੀਗਾ, ਉਹਨੂੰ ਸੱਚੇ ਪਾਤਸ਼ਾਹ ਨੇ ਉੱਧਰੋਂ ਹੋੜਿਆ। ਸਾਖੀ ਲੰਮੀ ਹੈ, ਇਸ ਲਈ ਮੈਂ ਇੱਥੇ ਸਾਖੀ ਨਹੀਂ ਸੁਣਾ ਰਿਹਾ ਬਹੁਤੀ। ਤੇ ਮਹਾਰਾਜ ਨੇ ਉਹਦੇ ਕੋਲੋਂ ਉਹਦੇ ਗੁੱਸੇ ਦਾ ਜਦੋਂ ਕਾਰਨ ਪੁੱਛਿਆ ਤੇ ਉਹਨੇ ਦੱਸਿਆ ਵੀ ਇਹ ਸਾਰਾ ਸ਼ਹਿਰ ਹੀ ਝੂਠਿਆਂ ਦਾ ਹੈ ਜੇ, ਇੱਥੇ ਕੋਈ ਵੀ ਸੱਚਾ ਨਹੀਂ ਵਸਦਾ। ਗੁਰੂ ਸਾਹਿਬ ਨੇ ਸਮਝਾਇਆ, ਪੰਜੇ ਉਂਗਲਾਂ ਕਦੇ ਬਰੋਬਰ ਨਹੀਂ ਹੁੰਦੀਆਂ ਗੀਆਂ, ਐਸਾ ਨਹੀਂ ਹੁੰਦਾਗਾ, ਆਪਾਂ ਤੇਰੇ ਸਾਹਮਣੇ ਪ੍ਰਤੱਖ ਕਰ ਦਿੰਦੇ ਹਾਂ, ਸਾਰਾ ਸ਼ਹਿਰ ਝੂਠਿਆਂ ਦਾ ਨਹੀਂ ਗਾ, ਇੱਥੇ ਸੱਚ ਦੇ ਕਦਰਦਾਨ ਵੀ ਹੈਗੇ ਆ। ਹਮਜ਼ਾ ਗੌਸ ਨੂੰ ਇਸ ਗੱਲ ਦੇ ਉੱਤੇ ਭਰੋਸਾ ਨਹੀਂ ਸੀਗਾ ਤੇ ਗੁਰੂ ਸਾਹਿਬ ਨੇ ਭਾਈ ਮਰਦਾਨੇ ਨੂੰ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਖਰੀਦਣ ਲਈ ਭੇਜਿਆ। ਤੇ ਆਪਾਂ ਨੂੰ ਪਤਾ ਹੈ ਮੂਲਾ ਖੱਤਰੀ ਜਿਹੜਾ ਸੀਗਾ ਉਹ ਆਪ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਚੱਲ ਕੇ ਆਇਆ ਭਾਈ ਮਰਦਾਨਾ ਜੀ ਦੇ ਨਾਲ। ਉਹਨੇ ਇੱਕ ਕਾਗਜ਼ ਦੇ ਉੱਤੇ ਸੱਚ ਤੇ ਦੂਸਰੇ ਦੇ ਉੱਤੇ ਝੂਠ ਜਿਹੜਾ ਸੀਗਾ ਉਹ ਅਲਫਾਜ਼ ਲਿਖ ਕੇ ਉਹਨਾਂ ਪਰਚੀਆਂ ਨੂੰ ਮਰੋੜਿਆ ਹੋਇਆ ਸੀਗਾ। ਸਤਿਗੁਰੂ ਨੇ ਜਿਸ ਵਕਤ ਉਹ ਪਰਚੀਆਂ ਦੇਖੀਆਂ ਤੇ ਜਿਹਦੇ ਉੱਤੇ ਸੱਚ ਲਿਖਿਆ ਹੋਇਆ ਸੀ, ਉੱਥੇ ਸਪਸ਼ਟ ਕੀਤਾ ਹੋਇਆ ਸੀ ਕਿ ਮਰਨਾ ਸੱਚ ਹੈ, ਤੇ ਜਿਹਦੇ ਉੱਤੇ ਝੂਠ ਲਿਖਿਆ ਹੋਇਆ ਸੀ ਉੱਥੇ ਮੌਤ ਨੂੰ ਝੂਠਾ ਆਖਿਆ ਗਿਆ ਸੀ ਜੀ। ਸੋ ਪੀਰ ਹਮਜ਼ਾ ਗੌਸ ਹੈ ਜਿਹੜਾ ਉਹ ਪ੍ਰਭਾਵਿਤ ਹੋਇਆ, ਪ੍ਰਭਾਵਿਤ ਹੋ ਕੇ ਉਹਨੇ ਆਪਣੇ ਗੁੱਸੇ ਦਾ ਤਿਆਗ ਕੀਤਾ ਜੀ, ਹਨਾ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਸਿਆਲਕੋਟ ਦੇ ਲੋਕਾਂ ਨੂੰ ਇਹਦੇ ਕ੍ਰੋਧ ਤੋਂ ਬਚਾਉਣ ਲਈ ਪਹੁੰਚੇ ਸਨ ਤੇ ਸੱਚੇ ਪਾਤਸ਼ਾਹ ਨੇ ਇੱਕ ਬੇਰੀ ਦੇ ਥੱਲੇ ਆਪਣਾ ਟਿਕਾਣਾ ਕੀਤਾ।
ਇਹ ਤੋਂ ਬਾਅਦ ਦੇ ਵਿੱਚ ਛੇਵੇਂ ਪਾਤਸ਼ਾਹ ਵੀ ਇੱਕ ਵਾਰ ਇਸ ਨਗਰ ਦੇ ਵਿੱਚ ਆਏ ਨੇ ਜੇ, ਤੇ ਉਹਨਾਂ ਨੇ ਵੀ ਉਸੇ ਬੇਰੀ ਦੇ ਨਜ਼ਦੀਕ ਹੀ ਆਪਣਾ ਟਿਕਾਣਾ ਕੀਤਾ ਸੀ। ਇਸ ਬੇਰੀ ਦੇ ਕੋਲ ਇੱਕ ਕੱਚੀ ਛਪੜੀ ਹੋਇਆ ਕਰਦੀ ਸੀ। ਫਿਰ ਜਦੋਂ ਸਮਾਂ ਪਾ ਕੇ ਇੱਥੇ ਛੋਟੀ ਜਿਹੀ ਧਰਮਸ਼ਾਲਾ ਉਸਰ ਗਈ। ਮਿਸਲ ਸ਼ਹੀਦਾਂ ਦੇ ਭਾਈ ਨੱਥਾ ਸਿੰਘ ਸ਼ਹੀਦ ਹੋਏ ਆ, ਜਿਨ੍ਹਾਂ ਦਾ ਇਹ ਇਲਾਕਾ ਸੀਗਾ ਜੀ। ਉਹਨਾਂ ਨੇ ਤਕਰੀਬਨ ਆਪਣੇ ਵੇਲਿਆਂ ਦੇ ਵਿੱਚ ਇੱਕੀ ਹਜ਼ਾਰ ਰੁਪਏ ਦੀ ਜਾਗੀਰ ਸੀਗੀ ਜਿਹੜੀ ਉਹ ਇਸ ਸਥਾਨ ਦੇ ਨਾਮ ਲਵਾਈ। ਇਹਦੀ ਉਹ ਸੇਵਾ ਕਰਦੇ ਰਹੇ ਖੁਦ ਆਪਣੇ ਆਖਰੀ ਸੁਆਸਾਂ ਦੇ ਤੱਕ। ਉਹਨਾਂ ਨੇ ਇਸ ਥਾਂ ਜਿਹੜਾ ਗੁਰੂ ਘਰ ਉਸਰਿਆ ਹੋਇਆ ਉਹਦੀ ਨੀਂਹ ਰੱਖੀ ਸੀਗੀ। ਉਹਨਾਂ ਤੋਂ ਬਾਅਦ ਸਰਕਾਰ ਰਣਜੀਤ ਸਿੰਘ ਉਹਨਾਂ ਨੇ ਵੀ ਕੁਛ ਜਾਗੀਰ ਦੇ ਵਾਧੇ ਕੀਤੇ ਤੇ ਇਹਦੇ ਨਾਲ ਹੀ ਉਦੋਂ ਇੱਥੇ ਜਿਹੜੇ ਮਹੰਤ ਸੀਗੇ ਭਾਈ ਮਹਾਂ ਸਿੰਘ, ਉਹਨਾਂ ਦੇ ਜ਼ਰੀਏ ਇੱਥੇ ਬੜਾ ਹੀ ਸੁੰਦਰ ਗੁਰੂ ਘਰ ਦੀ ਇਮਾਰਤ ਹੈ ਜਿਹੜੀ ਉਹ ਉਸਰਵਾਈ, ਜਿਹਨੂੰ ਅਸੀਂ ਗੁਰਦੁਆਰਾ ਬੇਰ ਸਾਹਿਬ ਕਰਕੇ ਜਾਣਦੇ ਹਾਂ। ਉਹ ਸੁੰਦਰ ਇਮਾਰਤ ਦੇ ਦਰਸ਼ਨ ਤੁਸੀਂ ਅੱਜ ਵੀ ਕਰ ਸਕਦੇ ਹੋ ਜੀ। ਅੱਛਾ ਜੀ, ਅੰਗਰੇਜ਼ਾਂ ਦਾ ਵੇਲਾ ਆ ਗਿਆ। ਅੰਗਰੇਜ਼ਾਂ ਨੇ ਬਹੁਤੀ ਜਗੀਰ ਜਿਹੜੀ ਸੀ ਉਹ ਜ਼ਬਤ ਕਰ ਲਈ। ਉਦੋਂ ਅਠਾਰਾਂ ਸੌ ਤਰਵੰਜਾ ਈਸਵੀ ਦੇ ਵਿੱਚ ਇੱਥੇ ਕਾਫੀ ਤਾਦਾਦ ਦੇ ਵਿੱਚ ਮਹੰਤ ਰਹਿੰਦੇ ਸਨ, ਲੰਗਰ ਪਾਣੀ ਚੱਲਦਾ ਸੀ, ਰਿਹਾਇਸ਼ਾਂ ਦਾ ਪ੍ਰਬੰਧ ਸੀਗਾ ਜੇ, ਕੜਾਹ ਪ੍ਰਸ਼ਾਦ ਦੀ ਦੇਗ ਦਾ ਪ੍ਰਬੰਧ ਸੀਗਾ। ਤੇ ਉਦੋਂ ਇੱਥੇ ਸਭ ਤੋਂ ਪਹਿਲਾਂ ਪੰਜ ਹਜ਼ਾਰ ਰੁਪਈਆ ਜਿਹੜਾ ਸੀ ਉਹ ਜਗੀਰ ਜਿਹੜੀ ਨਾਮ ਹਜੇ ਰੁਕੀ ਹੋਈ ਸੀ, ਅੱਠ ਕੁ ਹਜ਼ਾਰ ਰੁਪਈਏ ਦੀ ਜਗੀਰ ਸੀਗੀ ਜਿਹੜੀ ਅੰਗਰੇਜ਼ਾਂ ਨੇ ਛੱਡੀ ਸੀਗੀ। ਉਹਦੇ ਵਿੱਚੋਂ ਪੰਜ ਹਜ਼ਾਰ ਦੀ ਜਾਗੀਰ ਜਿਹੜੀ ਸੀਗੀ ਉਹ ਇਹਨਾਂ ਮਹੰਤਾਂ ਦੇ ਵਿੱਚ ਵੰਡ ਦਿੱਤੀ ਗਈ ਸੀਗੀ ਵੀ ਇਹਦੇ ਵਿੱਚੋਂ ਤੁਸੀਂ ਸਾਰੇ ਖਰਚੇ ਚਲਾਉਣੇ ਆ ਤੇ ਬਾਕੀ ਪੈਸਾ ਹੈ ਜਿਹੜਾ ਉਹ ਗੁਰੂ ਘਰ ਵਾਸਤੇ ਜਮ੍ਹਾਂ ਕਰੋ, ਕਿਤੇ ਵੀ ਕਿਸੇ ਤਰ੍ਹਾਂ ਦਾ ਕੋਈ ਖਰਚ ਹੈ ਜਿਹੜਾ ਉਹ ਕਰਨਾ ਪੈ ਸਕਦਾ ਹੈਗਾ। ਸਮਾਂ ਆਪਣੀ ਚਾਲ ਚੱਲਦਾ ਗਿਆ। ਇੱਕ ਦੋ ਹੋਰ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਜਾਵਾਂ। ਸਿਆਲਕੋਟ ਦਾ ਇਹ ਬੇਰ ਸਾਹਿਬ ਗੁਰਦੁਆਰਾ ਉਹੀ ਉਹ ਸਥਾਨ ਹੈ ਜਿੱਥੇ ਬੈਠ ਕੇ ਗਿਆਨੀ ਗਿਆਨ ਸਿੰਘ ਹੋਣਾਂ ਨੇ ਤਵਾਰੀਖ ਗੁਰੂ ਖਾਲਸਾ ਗ੍ਰੰਥ ਹੈ ਜਿਹੜਾ ਆਪਣਾ ਉਹ ਵੀ ਲਿਖਿਆ ਸੀਗਾ ਜੀ। ਇਸ ਸਥਾਨ ਦੀ ਬੜੀ ਮਹਿਮਾ ਰਹੀ ਹੈ ਸਿੱਖ ਇਤਿਹਾਸ ਦੇ ਵਿੱਚ, ਤਵਾਰੀਖ ਦੇ ਅੰਦਰ। ਫਿਰ ਜਿਹੜੀ ਆਪਾਂ ਗੱਲ ਕਰ ਰਹੇ ਸਾਂ, ਸਮਾਂ ਪਾ ਕੇ ਇੱਥੋਂ ਦੇ ਮਹੰਤ ਥੋੜ੍ਹੇ ਜਿਹੇ ਖਰਾਬ ਹੋਣੇ ਸ਼ੁਰੂ ਹੋ ਗਏ। ਇੱਥੇ ਜਿਹੜੇ ਮਹੰਤ ਸਨ ਭਾਈ ਹਰਨਾਮ ਸਿੰਘ, ਉਹ ਛੱਬੀ ਸਤੰਬਰ ਉੱਨੀ ਸੌ ਅਠਾਰਾਂ ਈਸਵੀ ਨੂੰ ਚੜ੍ਹਾਈ ਕਰ ਜਾਂਦੇ ਹੈਗੇ ਆ। ਉਹਨਾਂ ਦਾ ਜਿਹੜਾ ਪਿਓ ਸੀਗਾ ਭਾਈ ਪ੍ਰੇਮ ਸਿੰਘ, ਉਹਨੇ ਆਪਣੇ ਪੋਤਰੇ ਜਿਹੜਾ ਉਦੋਂ ਹਜੇ ਨਾਬਾਲਗ ਹੈ, ਜਿਹਨੂੰ ਕੋਈ ਬਹੁਤੀ ਸੋਝੀ ਵੀ ਨਹੀਂ ਗੀ, ਜਿਹਦਾ ਨਾਂ ਸੀ ਗੁਰਚਰਨ ਸਿੰਘ, ਉਹਨੂੰ ਉਹ ਮਹੰਤ ਦੀ ਗੱਦੀ ਹੈ ਜਿਹੜੀ ਉਹ ਦੇ ਦਿੰਦਾ ਹੈਗਾ। ਇਹ ਅੱਠ ਨਵੰਬਰ ਉੱਨੀ ਸੌ ਅਠਾਰਾਂ ਦੀ ਘਟਨਾ ਹੋਏਗੀ। ਹੁਣ ਜਿਹੜੇ ਲੋਕ ਸਨ ਉਹਨਾਂ ਨੇ ਡੀ ਸੀ ਤੱਕ ਅਪਰੋਚ ਕੀਤੀ ਵੀ ਭਾਈ ਇਹ ਬੱਚਾ ਕਾਬਲ ਨਹੀਂ ਗਾ ਤੇ ਇਸ ਕਰਕੇ ਇਹਨੂੰ ਮਹੰਤ ਦੀ ਪਦਵੀ ਹੈ ਜਿਹੜੀ ਉਹ ਨਹੀਂ ਦੇਣੀ ਚਾਹੀਦੀ ਗੀ। ਤੇ ਉੱਧਰ ਮਹੰਤ ਦੀ ਘਰ ਵਾਲੀ ਨੇ ਡੀ ਸੀ ਦੇ ਨਾਲ ਗੰਢ ਤੁੱਪ ਕੀਤੀ ਤੇ ਉਹਨੇ ਉਸ ਟਾਈਮ ਦੇ ਵਿੱਚ ਇੱਕ ਪੰਡਤ ਗੰਡਾ ਸਿਉਂ ਸੀ ਜਿਹਨੂੰ ਇੱਥੇ ਮੈਨੇਜਰ ਮੁਕਰਰ ਕਰਵਾ ਲਿਆ। ਹੁਣ ਸੰਗਤਾਂ ਉਦੋਂ ਇਹ ਗੱਲ ਚਾਹੁੰਦੀਆਂ ਸਨ, ਜਦੋਂ ਉਹਨਾਂ ਦੀ ਡੀ ਸੀ ਦੇ ਕੋਲ ਕੋਈ ਪੇਸ਼ ਨਾ ਗਈ, ਵੀ ਇੱਥੇ ਇੱਕ ਪੰਦਰਾਂ ਮੈਂਬਰੀ ਕਮੇਟੀ ਆ ਜਿਹੜੀ ਉਹ ਬਣਾ ਦਿੱਤੀ ਜਾਵੇ, ਜਿਹਦੇ ਵਿੱਚ ਪੰਜ ਮੈਂਬਰ ਖਾਲਸਾ ਦੀਵਾਨ ਦੇ ਹੋਣ, ਪੰਜ ਮੈਂਬਰ ਸਿੰਘ ਸਭਾ ਦੇ ਵੱਲੋਂ ਹੋਣ, ਦੋ ਮੈਂਬਰ ਨੇ ਜਿਹੜੇ ਉਹ ਸਿਆਲਕੋਟ ਦੀ ਸੰਗਤ ਵੱਲੋਂ ਹੋਣ ਤੇ ਦੋ ਮੈਂਬਰ ਜਿਹੜੇ ਨੇ ਇਸ ਇਲਾਕੇ ਦੇ ਜਾਗੀਰਦਾਰ ਸਿੱਖ ਨੇ ਜਿਹੜੇ ਰੱਜੇ ਪੁੱਜੇ ਉਹਨਾਂ ਦੇ ਵੱਲੋਂ ਹੋਣ ਤੇ ਇੱਕ ਮੈਂਬਰ ਹੈ ਜਿਹੜਾ ਉਹ ਮਹੰਤ ਦੇ ਪਰਿਵਾਰ ਦੇ ਵਿੱਚੋਂ ਹੋਵੇ। ਸੋ ਮਹੰਤ ਦੇ ਟੱਬਰ ਨੇ ਤੇ ਡੀਸੀ ਨੇ ਇਹ ਕਮੇਟੀ ਬਣਾਉਣ ਤੋਂ ਇਨਕਾਰ ਕਰ ਦਿੱਤਾ ਸੀਗਾ। ਹੁਣ ਜਿਹੜਾ ਗੰਡਾ ਸਿੰਘ ਨਾਂ ਦਾ ਬੰਦਾ ਸੀਗਾ ਨਾ, ਇਹਨੇ ਮਨਮਾਨੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉੱਥੇ ਬੀਬੀਆਂ ਦੇ ਨਾਲ ਵੀ ਬਦਸਲੂਕੀ ਕੀਤੀ ਜਾਂਦੀ ਸੀਗੀ ਜੇ, ਆਪ ਹੁਦਰਾਪਨ ਬਹੁਤ ਜ਼ਿਆਦਾ ਹੋ ਗਿਆ ਤੇ ਆਪਣੀ ਮਨਮਰਜ਼ੀ ਸੀਗੀ ਉੱਥੇ ਜਿਹੜੀ ਇਹ ਕਰ ਰਹੇ ਸਨ। ਤੇ ਜੇ ਕੋਈ ਸੰਗਤ ਦਾ ਬੰਦਾ ਰੋਕਦਾ ਟੋਕਦਾ ਜਾਂ ਸਮਝਾਉਣ ਦਾ ਯਤਨ ਕਰਦਾ ਸੀ, ਉਹਨਾਂ ਦੇ ਨਾਲ ਵੀ ਇਹ ਬਦਸਲੂਕੀ ਕਰਿਆ ਕਰਦੇ ਸਨ। ਇਹ ਗੰਡਾ ਸਿਉਂ ਦਾ ਮੁੰਡਾ ਪਿਸਤੌਲ ਕੱਢ ਕੇ ਉੱਥੇ ਡਰਾਵੇ ਦਿਆ ਕਰਦਾ ਸੀ। ਇਸ ਵੇਲੇ ਦੇ ਵਿੱਚ ਸਿੱਖਾਂ ਨੇ ਲੋਕਲ ਕੋਰਟ ਦੇ ਅੰਦਰ ਵੀ ਜਾਣ ਦੀ ਕੋਸ਼ਿਸ਼ ਕੀਤੀ। ਉੱਥੇ ਉਹਨਾਂ ਨੇ ਆਖਿਆ ਵੀ ਪਹਿਲਾਂ ਪੰਜਾਹ ਹਜ਼ਾਰ ਰੁਪਈਆ ਜਮ੍ਹਾਂ ਕਰਵਾਓ, ਫਿਰ ਇਹਦੇ ਉੱਤੇ ਸੁਣਵਾਈ ਕਰਾਂਗੇ। ਹੁਣ ਸਿੱਖਾਂ ਕੋਲੋਂ ਪੈਸਾ ਨਹੀਂ ਸੀ, ਇਸ ਲਈ ਉਹ ਕੇਸ ਸੀ ਜਿਹੜਾ ਉਹ ਖਾਰਜ ਹੋ ਗਿਆ। ਇੱਧਰ ਜ਼ਮੀਨ ਜਾਇਦਾਦ ਦੀ ਸਾਰੀ ਜਮ੍ਹਾਂਬੰਦੀ ਹੈ ਜਿਹੜੀ ਉਹ ਗੁਰਚਰਨ ਸਿੰਘ ਜਿਹੜਾ ਮਹੰਤ ਦਾ ਨਾਬਾਲਗ ਪੁੱਤਰ ਸੀਗਾ ਉਹਦੇ ਨਾਮ ਦੇ ਉੱਤੇ ਚੜ੍ਹ ਚੁੱਕੀ ਸੀਗੀ। ਉਸ ਵਕਤ ਸਿਆਲਕੋਟ ਦੀ ਸੰਗਤ ਨੇ ਇਸ ਗੁਰਦੁਆਰੇ ਨੂੰ ਮਹੰਤ ਦੇ ਕਬਜ਼ੇ ਦੇ ਵਿੱਚੋਂ ਛੁਡਵਾਉਣ ਦੇ ਵਾਸਤੇ ਤੇ ਇਹਦਾ ਸੁਚੱਜਾ ਪ੍ਰਬੰਧਨ ਕਰਨ ਵਾਸਤੇ ਇੱਕ ਖਾਲਸਾ ਸੇਵਕ ਜੱਥਾ ਬਣਾਇਆ, ਜਿਹਦੇ ਵਿੱਚ ਭਾਈ ਭਾਗ ਸਿੰਘ, ਭਾਈ ਜਵਾਹਰ ਸਿੰਘ ਮੁੱਖ ਸੇਵਾਦਾਰ ਸੀਗੇ ਜੇ, ਬਾਬੂ ਨਾਨਕ ਸਿੰਘ ਹੋਣੀ ਸੀਗੇ, ਨਾਲ ਇਹਨਾਂ ਦੇ ਮਹਾਂ ਸਿੰਘ ਹੋਣੀ ਸੀਗੇ ਤੇ ਇੱਕ ਸੱਜਣ ਭਾਈ ਰਾਮ ਸਿੰਘ ਸੀਗਾ ਜੀ। ਬਾਕੀ ਸਾਰੀ ਸੰਗਤ ਦਾ ਸਹਿਯੋਗ ਸੀਗਾ। ਇੱਕ ਦਿਨ ਭਾਈ ਜਵਾਹਰ ਸਿੰਘ ਹੋਣੀ ਜਦੋਂ ਗੁਰੂ ਘਰ ਇੱਥੇ ਗੁਰਦੁਆਰਾ ਬੇਰ ਸਾਹਿਬ ਨਤਮਸਤਕ ਹੋਣ ਲਈ ਗਏ ਤੇ ਉੱਥੇ ਗੰਡਾ ਸਿੰਘ ਦੇ ਜਿਹੜੇ ਗੁੰਡੇ ਸੀਗੇ ਉਹਨਾਂ ਨੇ ਇਹਨਾਂ ਦੇ ਨਾਲ ਕੁੱਟਮਾਰ ਵੀ ਕੀਤੀ, ਇਹਨਾਂ ਦੀ ਦਾੜ੍ਹੇ ਦੀ ਬੇਅਦਬੀ ਵੀ ਕੀਤੀ ਤੇ ਇਹਨਾਂ ਦੇ ਮੂੰਹ ਦੇ ਵਿੱਚ ਰੇਤਾ ਤੱਕ ਵੀ ਪਾਇਆ ਉਹਨਾਂ ਨੇ।
ਹੁਣ ਜਦੋਂ ਇਸੇ ਟਾਈਮ ਪੀਰੀਅਡ ਦੇ ਵਿੱਚ ਲਾਹੌਰ ਵਿੱਚ ਸਿੱਖ ਲੀਗ ਦਾ ਜਿਹੜਾ ਇਜਲਾਸ ਸੀ ਉਹ ਹੋ ਰਿਹਾ ਸੀ, ਉੱਥੇ ਵੀ ਇਹ ਮੁੱਦਾ ਵਿਚਾਰਿਆ ਗਿਆ। ਇਸ ਟਾਈਮ ਪੀਰੀਅਡ ਦੇ ਵਿੱਚ ਲਾਹੌਰ ਦੇ ਅੰਦਰ ਚੁਮਾਲਾ ਸਾਹਿਬ ਜਿਹੜਾ ਗੁਰਦੁਆਰਾ ਸੀ ਛੇਵੇਂ ਪਾਤਸ਼ਾਹ ਦਾ, ਜਿੱਥੇ ਭਾਈ ਬਿਧੀ ਚੰਦ ਜੀ ਵੀ ਆ ਕੇ ਰੁਕੇ ਸਨ, ਇਹ ਭਾਈ ਜਿਉਣ ਦਾ ਘਰ ਸੀਗਾ ਜੀ, ਤੇ ਇਸ ਸਥਾਨ ਨੂੰ ਸਿੱਖ ਆਜ਼ਾਦ ਕਰਵਾ ਚੁੱਕੇ ਸਨ ਜੀ। ਮਹੰਤਾਂ ਦੇ ਪਾਸੋਂ ਇਹਦਾ ਪ੍ਰਬੰਧ ਸੁਧਰ ਚੁੱਕਾ ਸੀਗਾ। ਸੋ ਸਿੱਖ ਲੀਗ ਦੇ ਪ੍ਰੋਗਰਾਮ ਦੇ ਵਿੱਚ ਫੈਸਲਾ ਹੋਇਆ ਵੀ ਇਹਦੇ ਉੱਤੇ ਕੋਈ ਐਕਸ਼ਨ ਲਿਆ ਜਾਵੇ। ਸਿੱਖ ਲੀਗ ਵੱਲੋਂ ਹੀ ਮਤਾ ਪਾ ਕੇ ਤੇ ਸਿਆਲਕੋਟ ਦੀ ਸੰਗਤ ਦੇ ਵੱਲੋਂ ਵਾਇਸਰਾਏ ਜਿਹੜਾ ਹਿੰਦ ਸੀ ਉਹਨੂੰ ਵੀ ਭੇਜ ਦਿੱਤਾ ਗਿਆ ਕਿ ਬਾਅਦ ਦੇ ਵਿੱਚ ਉੱਥੇ ਕੋਈ ਜੇ ਮਸਲਾ ਵਿਗੜ ਜਾਂਦਾ ਹੈਗਾ ਤੇ ਤੁਸੀਂ ਇਹ ਨਾ ਕਹਿਣਾ ਵੀ ਸਿੱਖਾਂ ਨੇ ਵਿਗਾੜਿਆ ਹੈਗਾ, ਇਹਦੇ ਵਿੱਚ ਡੀ ਸੀ ਦਾ ਵੀ ਹੱਥ ਹੈ ਜੇ ਪੂਰਾ, ਵੀ ਉਹਨਾਂ ਨੇ ਸੰਗਤ ਦੀ ਕੋਈ ਪੇਸ਼ ਹੀ ਨਹੀਂ ਜਾਣ ਦਿੱਤੀ ਗੀ। ਇੱਧਰਲੇ ਬੰਨੇ ਹੁਣ ਜਾਇਦਾਦ ਨੂੰ ਲੈ ਕੇ ਇਹ ਜਿਹੜਾ ਸੀਗਾ ਆਪਣਾ ਮਹੰਤ ਦਾ ਪਰਿਵਾਰ ਵੀ ਸੀਗਾ, ਉਹ ਵੀ ਬੜਾ ਸਤਰਕ ਸੀਗਾ ਵੀ ਸਾਡੇ ਹੱਥੋਂ ਇਹ ਜਾਇਦਾਦ ਹੈ ਜਿਹੜੀ ਉਹ ਨਿਕਲਣੀ ਨਹੀਂ ਚਾਹੀਦੀ ਗੀ। ਤਾਂ ਮੈਂ ਪਹਿਲਾਂ ਗੱਲ ਦੱਸੀ ਹੈ ਵੀ ਉਹ ਸੰਗਤ ਨੇ ਮੁਕੱਦਮਾ ਕੀਤਾ ਸੀਗਾ ਪਰ ਉਹ ਖਾਰਜ ਹੋ ਗਿਆ, ਕਿਉਂਕਿ ਮੰਗਿਆ ਗਿਆ ਸੀ ਪੰਜਾਹ ਹਜ਼ਾਰ ਰੁਪਈਆ ਤੁਸੀਂ ਪਹਿਲਾਂ ਜਮ੍ਹਾਂ ਕਰਵਾਓ ਤੇ ਉਹ ਸੰਗਤ ਦੇ ਪਾਸ ਨਹੀਂ ਸੀ। ਇਹ ਘਟਨਾਵਾਂ ਵਾਪਰ ਗਈਆਂ। ਇਸੇ ਟਾਈਮ ਪੀਰੀਅਡ ਦੇ ਵਿੱਚ ਜਦੋਂ ਗੁਰਦੁਆਰਾ ਸੁਧਾਰ ਲਹਿਰ ਜੋਰਾਂ ਸ਼ੋਰਾਂ ਨਾਲ ਵੱਧ ਰਹੀ ਸੀ ਤੇ ਅਕਾਲੀ ਅਖਬਾਰ ਸਿੱਖਾਂ ਨੂੰ ਜਾਗਰਤ ਕਰ ਰਿਹਾ ਸੀ ਕਿ ਮਹੰਤ ਕਿਹੋ ਜਿਹੇ ਕਾਰੇ ਕਰ ਰਹੇ ਨੇ, ਝਬਾਲੀਏ ਭਰਾ, ਇਹਨਾਂ ਦਾ ਅਕਾਲੀ ਤਹਿਰੀਕ ਵਿੱਚ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਇੱਕ ਅਹਿਮ ਯੋਗਦਾਨ ਹੈਗਾ। ਅਮਰ ਸਿੰਘ ਤੇ ਭਾਈ ਜਸਵੰਤ ਸਿੰਘ ਹੁਣੀ ਇਹ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸਿਆਲਕੋਟ ਆ ਗਏ ਸਨ ਤੇ ਇੱਥੇ ਆ ਕੇ ਇਹਨਾਂ ਨੇ ਸੰਗਤ ਦੇ ਪਾਸੋਂ ਸਾਰੇ ਹਾਲ ਜਿਹੜੇ ਸਨ ਉਹਨਾਂ ਨੂੰ ਜਾਣਿਆ, ਪੂਰੀ ਤਫਤੀਸ਼ ਕੀਤੀ ਤੇ ਇਹਨਾਂ ਨੇ ਵੀ ਮਹਿਸੂਸ ਕੀਤਾ ਵੀ ਇਹ ਮਹੰਤ ਦੇ ਬੰਦੇ ਆ ਜਿਹੜੇ ਉਹ ਵਾਧਾ ਕਰ ਰਹੇ ਹੈਗੇ ਆ। ਉਧਰ ਗੰਡਾ ਸਿੰਘ ਹੁਣਾਂ ਨੇ ਜਿਹੜੇ ਖਾਲਸਾ ਸੇਵਕ ਜਥੇ ਦੇ ਸਿੰਘ ਸਨ ਇਹਨਾਂ ਦੇ ਬਰਖਲਾਫ ਜਿਹੜੀ ਸਰਕਾਰੀ ਦਰਬਾਰੇ ਅਰਜ਼ੀ ਦੇ ਦਿੱਤੀ ਵੀ ਇਹ ਸਾਡੇ ਕੋਲੋਂ ਪ੍ਰਬੰਧ ਖੋਹਣਾ ਚਾਹੁੰਦੇ ਹੈਗੇ ਆ। ਤੇ ਜਿਹੜੇ ਉਹ ਪੰਜੇ ਸਿੰਘ ਸਨ, ਭਾਈ ਜਵਾਹਰ ਸਿੰਘ, ਭਾਈ ਰਾਮ ਸਿੰਘ, ਬਾਬੂ ਨਾਨਕ ਸਿੰਘ, ਇਹਨਾਂ ਦੇ ਨਾਲ ਹੀ ਭਾਗ ਸਿੰਘ, ਮਹਾ ਸਿੰਘ, ਇਹ ਜਿਹੜੇ ਸਿੰਘ ਸੀਗੇ ਇਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਵਾਰੰਟ ਕੱਢ ਦਿੱਤੇ ਗਏ ਤੇ ਇਹ ਮਤਾ ਪਕਾਇਆ ਗਿਆ ਵੀ ਇਹ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਸਾਹਮਣੇ ਜਾ ਕੇ ਆਪਣੀ ਗ੍ਰਿਫਤਾਰੀ ਦੇ ਦੇਣਗੇ। ਚਾਰ ਅਕਤੂਬਰ ਨੂੰ ਭਾਰੀ ਜਲੂਸ ਦੀ ਸ਼ਕਲ ਦੇ ਵਿੱਚ ਇਹ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਕੋਲ ਪਹੁੰਚਦੇ ਆ, ਉੱਥੇ ਜਾ ਕੇ ਆਪਣੀ ਗ੍ਰਿਫਤਾਰੀ ਦੇ ਦਿੰਦੇ ਆ ਤੇ ਨਾਲ ਹੀ ਇਹ ਵੀ ਫੈਸਲਾ ਕੀਤਾ ਗਿਆ ਸੀ ਕਿ ਜ਼ਮਾਨਤ ਨਹੀਂ ਲਈ ਜਾਏਗੀ।
ਉਧਰ ਜਿਹੜਾ ਮੈਜਿਸਟ੍ਰੇਟ ਸੀਗਾ, ਉਹਨੇ ਨਾਲ ਇਹ ਵੀ ਫੈਸਲਾ ਸੁਣਾ ਦਿੱਤਾ ਕਿ ਦੋ ਮਹੀਨੇ ਵਾਸਤੇ ਦਫਾ ਇੱਕ ਸੌ ਚੁਤਾਲੀ ਵੀ ਲਾਈ ਜਾਂਦੀ ਹੈ, ਤਾਂ ਕਿ ਜਿਹੜੇ ਸਿੱਖ ਨੇ ਉਹ ਗੁਰਦੁਆਰੇ ਦਾ ਪ੍ਰਬੰਧ ਨਾ ਲੈ ਸਕਣ। ਪਰ ਸਿੱਖਾਂ ਨੇ ਉਸੇ ਰਾਤ ਹੀ ਇਹ ਦਫਾ ਤੋੜ ਦਿੱਤੀ। ਉਹਨਾਂ ਨੇ ਬਹੁਤ ਭਾਰੀ ਦੀਵਾਨ ਜਿਹੜਾ ਕੀਤਾ। ਦੀਵਾਨ ਕਰਕੇ ਅਗਲੇ ਦਿਨ ਹੀ ਪੰਜ ਅਕਤੂਬਰ ਨੂੰ ਉਹਨਾਂ ਨੇ ਜਿਹੜਾ ਗੁਰਦੁਆਰਾ ਸੀਗਾ ਸਿਆਲਕੋਟ ਬਾਬੇ ਦੀ ਬੇਰ, ਪੰਜ ਅਕਤੂਬਰ ਉੱਨੀ ਸੌ ਵੀਹ ਈਸਵੀ ਨੂੰ ਉਸ ਗੁਰੂ ਘਰ ਦਾ ਪ੍ਰਬੰਧ ਜਿਹੜਾ ਸੀ ਸੰਭਾਲ ਲਿਆ। ਉੱਧਰ ਜਿਹੜੇ ਪੰਜ ਸਿੰਘ ਗ੍ਰਿਫਤਾਰ ਕੀਤੇ ਸਨ, ਉਹ ਵੀ ਰਿਹਾ ਕਰ ਦਿੱਤੇ ਗਏ। ਇਸ ਵਕਤ ਇੱਥੇ ਸਿੱਖਾਂ ਨੇ ਤੇਰਾਂ ਮੈਂਬਰੀ ਇੱਕ ਕਮੇਟੀ ਬਣਾਈ। ਅਗਲੇ ਦਿਨ ਛੇ ਅਕਤੂਬਰ ਨੂੰ ਲਾਹੌਰ ਤੋਂ ਜਿਹੜਾ ਡੀ ਸੀ ਕਮਿਸ਼ਨਰ ਸੀਗਾ ਮਿਸਟਰ ਕਿੰਗ, ਉਹ ਵੀ ਆਇਆ ਤੇ ਉਹਨੇ ਇੱਥੇ ਆਣ ਕੇ ਜਿਹੜੇ ਕਮੇਟੀ ਦੇ ਨੌ ਮੈਂਬਰ ਸਨ ਉਹਨਾਂ ਨਾਲ ਮੁਲਾਕਾਤ ਕੀਤੀ ਤੇ ਆਪਣੇ ਵੱਲੋਂ ਉਹਨੇ ਸਹਿਮਤੀ ਜਤਾ ਦਿੱਤੀ ਕਿ ਜਿਵੇਂ ਸਿੱਖ ਚਾਹੁਣ ਇੱਥੋਂ ਦੀ ਪ੍ਰਬੰਧਕ ਕਮੇਟੀ ਬਣਾ ਸਕਦੇ ਆ ਤੇ ਇੱਥੋਂ ਦਾ ਪ੍ਰਬੰਧ ਸੰਭਾਲ ਸਕਦੇ ਆ, ਸਰਕਾਰ ਉਹਨਾਂ ਦੇ ਕਿਸੇ ਵੀ ਕੰਮ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਦੇਵੇਗੀ। ਸਿਆਲਕੋਟ ਬਾਬੇ ਦੀ ਬੇਰ ਬੜਾ ਹੀ ਰਮਣੀਕ ਸਥਾਨ ਹੈ ਸਿੱਖ ਇਤਿਹਾਸ ਦਾ, ਉਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਸੰਬੰਧਿਤ ਸਥਾਨ ਹੈ। ਵੰਡ ਨੇ ਸਾਡੇ ਪਾਸੋਂ ਉਸ ਸਥਾਨ ਨੂੰ ਖੋਹ ਲਿਆ, ਪਰ ਅੱਜ ਵੀ ਉੱਥੋਂ ਦੀ ਇਮਾਰਤ ਬਹੁਤ ਸੁੰਦਰ ਤਰੀਕੇ ਦੇ ਨਾਲ ਸੰਭਾਲੀ ਹੋਈ ਹੈ। ਗੁਰੂ ਸਾਹਿਬ ਦਾ ਉੱਥੇ ਪ੍ਰਕਾਸ਼ ਹੁੰਦਾ ਹੈ। ਜੇ ਮਹਾਰਾਜ ਕਿਰਪਾ ਕਰਨ ਕਿਤੇ ਸੰਗਤਾਂ ਦੇ ਵਾਸਤੇ ਉਸ ਸਥਾਨ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਆ ਜਿਹੜੇ ਉਹ ਵੀ ਸੰਭਵ ਹੋ ਸਕਣ। ਸੋ ਅੱਜ ਪੰਜ ਅਕਤੂਬਰ ਦਾ ਦਿਨ ਹੈਗਾ, ਅੱਜ ਦੇ ਦਿਨ ਹੀ ਗੁਰਦੁਆਰਾ ਬਾਬੇ ਦੀ ਬੇਰ ਦਾ ਪ੍ਰਬੰਧ ਹੈ ਜਿਹੜਾ ਉਹ ਸਿੱਖਾਂ ਨੇ ਸੰਭਾਲਿਆ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।